ਦੋਸਤੋ, Kudrat dairy farm Doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਅੱਜ ਅਸੀਂ ਸਾਡੇ ਬਹੁਤ ਹੀ ਪੁਰਾਣੇ ਹਕੀਮ, ਪਾਕਿਸਤਾਨ ਦੇ ਹਕੀਮ ਬਾਪੂ ਜੰਗ ਸ਼ੇਰ ਜੀ, ਉਹਨਾਂ ਕੋਲੇ ਆਏ ਸੀਗੇ। ਸੋ ਦੋਸਤੋ, ਅਸੀਂ ਉਹਨਾਂ ਦੇ ਕੋਲੋਂ ਬਹੁਤ ਸਾਰੇ ਨੁਸਖੇ ਵੀ ਤੁਹਾਨੂੰ ਲੈ ਕੇ ਦਿੱਤੇ ਆ। ਸੋ ਦੋਸਤੋ, ਅੱਜ ਮੇਰੇ ਮਨ ਦਾ ਥੋੜ੍ਹਾ ਜਿਹਾ ਵਿਚਾਰ ਆਇਆ ਸੀਗਾ ਵੀ ਜਿਹੜਾ ਪਾਕਿਸਤਾਨ ਤੇ ਹਿੰਦੁਸਤਾਨ, ਇੰਡੀਆ ਤੇ ਪਾਕਿਸਤਾਨ ਕਿਵੇਂ ਬਣਿਆ, ਉਹਦੇ ਬਾਰੇ ਆਪਾਂ ਬਾਪੂ ਜੀ ਨਾਲ ਥੋੜ੍ਹੀ ਜਿਹੀ ਗੱਲ ਕਰਾਂਗੇ। ਸੋ ਮੇਰਾ ਵੀ ਇੰਟਰਸਟ ਰਹਿੰਦਾ ਇਸ ਚੀਜ਼ ਸਿੱਖਣ ਨੂੰ, ਕਿਉਂਕਿ ਮਾ ਅਪ੍ਰੈਲ ਦੇ ਵਿੱਚ ਮੈਂ ਵੀ ਪਾਕਿਸਤਾਨ ਜਾ ਰਿਹਾ ਉੱਥੋਂ ਦੇ ਵੇਖਣ ਵਾਸਤੇ। ਸਾਡਾ ਵੀ ਪੁਰਾਣਾ ਘਰ ਪਾਕਿਸਤਾਨ ਦੇ ਵਿੱਚ ਹੀ ਹੈ। ਮੇਰੇ ਦਾਦਾ ਜੀ ਹੋਰੀ ਵੀ ਪਾਕਿਸਤਾਨ ਤੋਂ ਆਏ ਸੀਗੇ। ਸੋ ਸਾਡਾ ਬੱਦਰਪੁਰ ਪਿੰਡ ਹੈ ਪਾਕਿਸਤਾਨ ਦੇ ਵਿੱਚ। ਜੇ ਕੋਈ ਸੱਜਣ ਉੱਥੋਂ ਆਇਆ ਹੋਵੇ ਤੇ ਉਹ ਮੈਨੂੰ ਲਾਈਕ ਕਮੈਂਟ ਕਰਕੇ ਦੱਸ ਸਕਦਾ, ਕਿਉਂਕਿ ਹੁਣ ਅਪ੍ਰੈਲ ਦੇ ਵਿੱਚ ਸਾਡਾ ਵੀਜ਼ਾ ਲੱਗ ਜਾਏਗਾ, ਪਾਸਪੋਰਟ ਅਸੀਂ ਭੇਜੇ ਹੋਏ ਆ। ਸੋ ਜਾਵਾਂਗੇ, ਵੇਖਾਂਗੇ ਆਪਦਾ ਪਾਕਿਸਤਾਨ ਪਿੰਡ ਦੇ ਵਿੱਚ ਆਪਦਾ ਪੁਰਾਣਾ ਪਿੰਡ। ਸੋ ਅੱਜ ਬਾਪੂ ਜੀ ਨਾਲ ਵੀ ਗੱਲ ਕਰਾਂਗੇ ਵੀ ਪਾਕਿਸਤਾਨ ਕਿਉਂ ਬਣਿਆ, ਕੀ ਕਾਰਨ ਸੀ, ਕਿੱਥੇ ਰਹਿ, ਵੰਡ ਕਿਹਨਾਂ ਦੀ ਹੋਈ। ਸੋ ਸਾਰੀ ਗੱਲਬਾਤ ਕਰਕੇ ਬਾਪੂ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਨਾਮ ਤੇ ਤੁਹਾਡਾ ਪਿੰਡ ਜਿਹੜਾ ਪਾਕਿਸਤਾਨ 'ਚ ਕਿਹੜਾ ਪਿੰਡ ਸੀਗਾ?
ਹਾਂਜੀ। ਬਾਹਮਣੀ ਵਾਲਾ ਪਿੰਡ ਜੇ, ਜ਼ਿਲ੍ਹਾ ਲਾਇਲਪੁਰ ਜੇ, ਥਾਣਾ ਖਰੋੜੇ ਜੇ, ਤਹਿਸੀਲ ਜੜ੍ਹਾਂਵਾਲੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਬਾਪੂ ਜੀ, ਇਹ ਜਿਹੜਾ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਣਨ ਦਾ ਕਾਰਨ ਕੀ ਰਿਹਾ?
ਇਹਦਾ ਜੀ ਕਾਰਨ, ਕਿਉਂ ਮੈਂ ਨਿੱਕਾ ਹਾਂ, ਮੈਨੂੰ ਜ਼ਿਆਦਾ ਤੇ ਸਮਝ ਨਹੀਂ ਗੀ, ਪਰ ਇਹਦਾ ਕਾਰਨ ਅੰਗਰੇਜ਼ ਜਦੋਂ ਆਣ ਕੇ ਇਹਨਾਂ ਨੇ ਰਾਜ ਲਿਆ ਨਾ
ਅੱਛਾ ਜੀ। ਅੱਛਾ ਜੀ।
ਮਹਾਰਾਣੀ ਜਿੰਦ ਕੌਰਾਂ ਤੋਂ, ਉਦੋਂ ਉਹਨੂੰ ਖਰੇ ਕਿੰਨੀ ਕੁ ਮਜਬੂਰੀ ਸੀ, ਕਿੰਨਾ ਕੁ ਉਹਦੇ ਨਾਲ ਧੱਕਾ ਹੋਇਆ ਸੀ ਤੇ ਤਾਂ ਕਰਕੇ ਉਹਨੇ ਰਾਜ ਛੱਡਿਆ।
ਅੱਛਾ ਜੀ।
ਅੱਜ ਕੱਲ੍ਹ ਕੁਰਸੀ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ।
ਹਾਂਜੀ ਹਾਂਜੀ।
ਉਸ ਵੇਲੇ ਇੰਨੀ ਕੁ ਉਹਨੂੰ ਮਜਬੂਰੀ ਹੋਈ ਤੇ ਰਾਜ ਲਿਆ ਮਲਕਾਂ ਨੇ ਉਹਦੇ ਤੋਂ।
ਅੱਛਾ ਜੀ। ਮਲਕਾ ਵਿਕਟੋਰੀਆ,
ਮਲ ਮਲਕ ਮਲਕਾਂ ਨੇ, ਜਨਾਨੀ ਨੇ ਉਹ ਤੋਂ ਰਾਜ ਲਿਆ। ਰਾਜ ਅੰਗਰੇਜ਼ਾਂ ਨੇ ਭਾਵੇਂ ਉਹਨਾਂ ਦੀ ਉਹ ਜਨਾਨੀ ਪਈ ਰਾਤ ਤੇ ਉਹਨਾਂ ਭਾਈ ਆਪਦੀ ਸਲਾਹ ਨਾਲ, ਪਰ ਮਲਕਾਂ ਨੇ ਲਿਆ।
ਜਿਹੜੀ ਮਲਕਾ ਵਿਕਟੋਰੀਆ ਬਾਪੂ, ਇੰਗਲੈਂਡ ਦੀ ਮਹਾਰਾਣੀ।
ਹਾਂਜੀ, ਹੋ ਸਕਦਾ ਕਿ ਮੈਨੂੰ ਇੰਨਾ ਤਾਂ ਨਹੀਂ ਪਤਾ ਵੀ ਇੰਗਲੈਂਡ ਦੀ ਮਹਾਰਾਣੀ, ਪਰ ਆਪਾਂ ਤੋਂ ਰਾਜ ਉਹਨੇ ਲਿਆ ਮਲਕਾਂ ਨੇ।
ਅੱਛਾ ਜੀ। ਅੱਛਾ ਜੀ, ਮਲਕਾ ਨੇ।
ਉਸ ਤੋਂ ਬਾਅਦ ਫਿਰ ਰਾਜ ਜੀ ਰਾਜੇ ਅਜੇ ਵੀ ਆ ਗਏ ਚਲੇ ਗਏ, ਇਹ ਹੁੰਦੀ ਆਈ ਜੱਗ ਹੁੰਦੀ ਆਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜੇ ਕਿਤੇ ਅੰਗਰੇਜ਼ ਨਾ ਆਉਂਦੇ,
ਅੱਛਾ ਜੀ।
ਆਪਣਾ ਮੁਲਕ ਨਾ ਐਡੀ ਤਰੱਕੀ ਨਹੀਂ ਕਰਦਾ।
ਅੱਛਾ ਜੀ।
ਆਪਾਂ ਨੂੰ ਤੋਪਾਂ, ਟੈਂਕ, ਹਵਾਈ ਜਹਾਜ਼, ਗੱਡੀ ਦੀਆਂ ਲਾਈਨਾਂ ਵਿਛਾ ਕੇ, ਵੱਡੇ ਵੱਡੇ ਬੰਨ੍ਹ ਕੇ, ਹੈਡ, ਨਹਿਰਾਂ ਕੱਢ ਕੇ, ਨਹਿਰਾਂ ਦੇ ਨਕਸ਼ੇ ਬਣਾ ਕੇ ਆਪਾਂ ਨੂੰ ਉਹ ਬਹੁਤ ਜ਼ਿਆਦਾ ਤਰੱਕੀ ਜਿਹੜੀ ਆਪਾਂ ਕੀਤੀ ਆ ਨਾ, ਉਹਨਾਂ ਦੇ ਗੁਲਾਮ ਹੋਣ ਕਰਕੇ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਅੱਛਾ ਜੀ।
ਅੱਜ ਉਹ ਬਿਲਕੁਲ ਬਹੁਤ ਹੀ ਜ਼ਿਆਦਾ ਆਪਾਂ ਆਪਣਾ ਮੁਲਕ ਬੜਾ ਜ਼ਿਆਦਾ ਅੱਗੇ ਲੰਘ ਗਿਆ।
ਅੱਛਾ ਜੀ।
ਇੱਕ ਸਿਰਫ ਉਹਨਾਂ ਦੇ ਜ਼ਿਮੀਂਦਾਰ ਇੱਥੇ ਰਹਿ ਗਏ, ਕਈ ਕੁਝ ਹੋ ਗਿਆ ਤੇ ਫਾਇਦਾ ਹੋਇਆ, ਘਾਟਾ ਨਹੀਂ ਪਿਆ।
ਅੱਛਾ ਜੀ। ਅੱਛਾ ਜੀ। ਬਾਪੂ ਜਿਹੜੀ ਕਹਿੰਦੇ ਰੇਲ ਗੱਡੀ ਵੀ ਅੰਗਰੇਜ਼ ਨੇ ਚਲਾਈ ਸੀ?
ਹਾਂਜੀ ਹਾਂਜੀ, ਰੇਲ ਗੱਡੀ ਵੀ ਅੰਗਰੇਜ਼ ਨੇ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਆ ਸਾਰੇ ਵੱਡੇ ਵੱਡੇ ਪੁਲ ਨੇ, ਆ ਸਾਰੇ ਕਾਢ ਅੰਗਰੇਜ਼?
ਇਹ ਸਭ ਨਕਸ਼ੇ ਉਹ ਬਣਾ ਗਏ।
ਅੱਛਾ ਜੀ।
ਜਦੋਂ ਹਰੀਕਿਆਂ ਵਾਲਾ ਹੈਡ ਬਣਿਆ ਨਾ, ਮੈਂ ਉਦੋਂ ਬਾਹਮਣੀ ਵਾਲਿਓ ਨਾ, ਜਿੱਥੇ ਗੁਰਦੁਆਰਾ ਨਾ ਹਰੀਕਿਆਂ ਵਾਲਾ ਬਿਲਕੁਲ ਹੀ ਨਾਲ ਹੀ, ਉੱਥੇ ਬੇੜੀਆਂ ਦੇ ਪੁਲ ਥਾਣੀ ਲੰਘੇ ਅਸੀਂ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜੀਆਂ ਇਹ ਨਹਿਰਾਂ ਸੀ ਨਾ, ਇਹ ਉਦੋਂ ਨਿਕਲਣ ਡਈਆਂ ਸੀ।
ਅੱਛਾ ਜੀ। ਅੱਛਾ ਜੀ।
ਅਸੀਂ ਰਾਤ ਉੱਥੇ ਹੀ ਰਹੇ ਹਾਂ।
ਅੱਛਾ ਜੀ।
ਮੇਰਾ ਪਿਤੇ ਮੈਨੂੰ ਮੇਰੀ ਉਦੋਂ ਨਾ ਬੱਚੇ ਤੋਂ ਡਿੱਗ ਕੇ ਬਾਂਹ ਟੁੱਟੀ ਸੀ, ਰੋਟੀ ਮੈਨੂੰ ਖਵਾਉਂਦੇ ਰਹੇ ਉਦੋਂ।
ਅੱਛਾ ਜੀ।
ਮੈਂ ਵੀ ਪੰਜਾਂ ਛਿਆਂ ਸਾਲਾਂ ਦਾ ਹੀ ਹਾਂ, ਜ਼ਿਆਦਾ ਨਹੀਂ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਪੰਜਾਂ ਛਿਆਂ ਸਾਲਾਂ ਦੇ, ਇਹ ਬਹੁਤ ਹੁਸ਼ਿਆਰ ਆ। ਉਦੋਂ ਦਸਾਂ ਵਰ੍ਹਿਆਂ ਦਾ ਵੀ ਬੱਚੇ ਨੂੰ ਇੰਨੀ ਸਮਝ ਨਹੀਂ ਸੀ ਜਿੰਨੀ ਹੁਣ ਆ।
ਨਹੀਂ ਸੀ, ਬਿਲਕੁਲ ਬਿਲਕੁਲ। ਹੋਣੇ ਆ।
ਤੇ ਬਾਕੀ ਬਹੁਤ ਹੀ ਇਹ ਹੈਡ ਬਾਅਦ ਚ ਬਣਿਆ, ਪਹਿਲਾਂ ਨਹਿਰਾਂ ਨਿਕਲੀਆਂ।
ਠੀਕ ਹੈ ਜੀ। ਬਾਪੂ ਜੀ, ਨੁਕਸਾਨ ਤਾਂ ਜ਼ਿਆਦਾ ਪੰਜਾਬ ਦਾ ਹੀ ਹੋਇਆ ਵੀ।
ਹਾਂਜੀ, ਪੰਜਾਬ ਦਾ ਹੀ ਵੰਡ ਹੀ ਪੰਜਾਬ ਦੀ ਹੋਈ ਆ ਪਾਕਿਸਤਾਨ ਤੇ ਇੱਧਰ, ਹੋਰ ਨਹੀਂ ਕਿਸੇ।
ਅੱਛਾ ਅੱਛਾ ਜੀ। ਠੀਕ ਹੈ ਜੀ।
ਦੂਜੇ ਮੁਸਲਮਾਨ ਸਭ ਉਸ ਤਰ੍ਹਾਂ ਹੀ ਬੈਠੇ ਆ।
ਠੀਕ ਹੈ ਜੀ।
ਆਪਣੇ ਇਕੱਲੇ ਪੰਜਾਬ ਦੀ ਵੰਡ ਹੋਈ ਆ, ਉਧਰਲੇ ਉਧਰ ਤੇ ਇੱਧਰਲੇ ਉੱਧਰ।
ਇਹ ਵੰਡ ਹੋਈ ਕਿਉਂ, ਦਾ ਕਾਰਨ ਕੀ ਰਿਹਾ?
ਇਹਦਾ ਜੀ ਮੈਂ ਤੇ ਮੈਨੂੰ ਤੇ ਉਦੋਂ ਬਾਅਦ ਵੀ ਸਮਝ ਨਹੀਂ ਗਈ। ਕਾਰਨ ਤੇ ਇਹ ਆ ਭਈ ਫੁੱਟ ਆ ਜਿਹੜੀ, ਉਹ ਜਾਣ ਲੱਗੇ ਜਦੋਂ ਅੰਗਰੇਜ਼ਾਂ ਦੇ ਪੈਰ ਨਹੀਂ ਲੱਗੇ, ਉਹਨਾਂ ਨੂੰ ਲੋਕ ਮਾਰਨ ਲੱਗ ਪਏ, ਮੁਕਾਬਲੇ ਕਰਨ ਲੱਗ ਪਏ ਉਹਨਾਂ ਨਾਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਜਾਂਦੇ ਫੁੱਟ ਪਾ ਕੇ ਦੇ ਇਹ ਸਾਰਾ ਕੁਝ ਜਾਣ ਲੱਗੇ ਘਰ ਵੀ ਉਹੋ ਹੀ ਗਏ ਆ।
ਫੋਟੋ ਹੋਈ ਪਾ ਗਏ ਹੈ। ਇਹ ਬਾਪੂ ਜੀ, ਇੱਕ ਗੱਲ ਹੋਰ ਬੜੀ ਸਾਹਮਣੇ ਆਉਂਦੀ ਏ, ਜਿਵੇਂ ਵੀ ਆਪਣਾ ਸਿੱਖ ਰਾਜ 'ਚ ਹੋਣਾ ਸੀਗਾ ਵੀ ਸਿੱਖ ਮਹਾਰਾਜਾ ਰਣਜੀਤ ਸਿੰਘ ਤੋਂ ਤੁਸੀਂ ਦੱਸਦੇ ਹੋ ਵੀ ਮਹਾਰਾਣੀ ਜਿੰਦ ਕੌਰ ਤੋਂ ਰਾਜ ਖੋਇਆ ਗਿਆ, ਤੇ ਆਪਣੇ ਸਿੱਖਾਂ ਦਾ ਰਾਜ ਤਾਂ ਫਿਰ ਹੋਇਆ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਉਹ ਜੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਅਜੇ ਵੀ, ਰਾਜ ਕਰੇਗਾ ਖਾਲਸਾ ਕੀ ਰਹਿਣੀ ਕੋਈ।
ਅੱਛਾ ਜੀ। ਅੱਛਾ ਜੀ। ਕਿਆ ਬਾਤ ਹੈ।
ਉਹ ਜੀ ਖਾਲਸ ਬੰਦਾ ਹੀ ਕੋਈ ਨਹੀਂ ਰਾਜ ਕਰਨ ਵਾਲਾ।
ਕਿਆ ਬਾਤ ਹੈ।
ਉਹ ਫੁੱਟ ਫੁੱਟ ਕੇ ਜੇ ਕੋਈ ਆਗੂ ਹੋ ਜਾਂਦਾ, ਦੂਜੇ ਉਹਨੂੰ ਮਾਰ ਦਿੰਦੇ ਆ।
ਅੱਛਾ ਜੀ।
ਸਿੱਖਾਂ 'ਚ ਫੁੱਟ ਬਹੁਤ ਜ਼ਿਆਦਾ, ਬਹੁਤ ਜ਼ਿਆਦੀ ਆਪਸ ਵਿੱਚ।
ਵਾਹ ਜੀ। ਇਹਦਾ ਕਾਰਨ ਕੀ ਹੈ ਜੀ?
ਇਹਦਾ ਜੀ ਗੁਰੂ ਮਹਾਰਾਜ ਨੂੰ ਪਤਾ, ਖਾਲਸ ਰਾਜ ਕਰੂਗਾ ਤੇ ਖਾਲਸਾ ਜੇ ਖਾਲਸ ਹੋਇਆ ਤੇ ਰਾਜ ਹੋਣਾ ਹੈ, ਤੇ ਜੇ ਇਹੋ ਹੀ ਕੰਮ ਕਰਦੇ ਰਹੇ ਤੇ ਫਿਰ ਧੱਕੇ ਦੇ ਵੱਜਣ ਹੀ ਰਹੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਵੱਜਣ ਨਹੀਂ ਡਏ।
ਬਾਪੂ ਜੀ, ਇੱਕ ਨਾਲ ਹੋਰ ਮੈਂ ਗੱਲ ਜੋੜ ਦੇਵਾਂ, ਜਿੱਦਾਂ ਕਿ ਆਪਾਂ ਆਪਣੀਆਂ ਆਹ ਜਿਵੇਂ ਕੋਈ ਵਪਾਰੀ ਵਰਗ ਏ, ਉਹ ਆਪਦੀ ਫਸਲ ਦਾ ਆਪ ਮੁੱਲ ਤੈਅ ਕਰਦਾ, ਆਪਣੇ ਕਿਸਾਨ ਦੀ ਫਸਲ ਦਾ ਵਪਾਰੀ ਮੁੱਲ ਤੈਅ ਕਰਦੇ ਨੇ, ਇਹਦਾ ਕੀ ਕਾਰਨ ਹੈ?
ਹਾਂ। ਹਾਂਜੀ। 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 ਉਹ ਜੀ ਉਹਨਾਂ ਨੂੰ ਹੀ ਪਤਾ ਆ।
ਅੱਛਾ ਜੀ।
ਆਪਣੀ ਦੂਜੀ ਗੱਲ ਇਹ ਆ, ਭੁੱਖ ਕੋਈ ਨਹੀਂ।
ਅੱਛਾ ਜੀ। ਠੀਕ ਹੈ ਜੀ।
ਇੱਥੇ ਸਾਡੇ ਆੜ੍ਹਤੀਆ ਹੁੰਦਾ ਸੀ ਬੜਾ ਬਜ਼ੁਰਗ, ਸੌ ਸਾਲ ਦਾ ਗੁਰੂ ਸਾ ਰੱਖਾ ਆੜ੍ਹਤੀਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਆਂਦਾ ਸੀ ਸੰਤੋਖ ਨਹੀਂ ਹੈਗਾ, ਮਣ ਇੱਕ ਦਾਣੇ ਪਾ ਕੇ ਪੈਂਤੀ ਚਾਲੀ ਮਣ ਚੁੱਕ ਲੈਂਦੇ ਜੇ, ਉਹ ਜਿਹੜਾ ਤੁਹਾਨੂੰ ਦਿੰਦਾ ਉਹਦਾ ਵੀ ਤੇ ਸ਼ੁਕਰ ਕਰੋ ਨਾ, ਉਹਦਾ ਕਿਉਂ ਨਾ ਭੁੱਲਿਆ ਤੁਹਾਨੂੰ।
ਵਾਹਿਗੁਰੂ। ਠੀਕ ਹੈ ਜੀ।
ਹਾਂ, ਇਸ ਕਰਕੇ ਹੈਗਾ ਤੇ ਉਹ ਮਹਾਜਨ ਸੀ।
ਠੀਕ ਹੈ ਜੀ। ਅੱਛਾ ਜੀ।
ਤੇ ਆਂਦਾ ਸੀ ਸਾਨੂੰ ਵੀ ਰੱਬ ਦਿੰਦਾ ਜਿਹੜੇ ਅਸੀਂ ਤੁਹਾਡੇ ਤੋਂ ਭੋਰਾ ਭੋਰਾ ਖੋਹ ਕੇ ਬੱਚੇ ਪਾਲਣ ਡਏ ਹਾਂ, ਤੇ ਤੁਸੀਂ ਇੱਕ ਮਣ ਦੇ ਪੈਂਤੀ ਚਾਲੀ ਮਣ ਕੱਢ ਲੈਂਦੇ ਜੀ, ਤੇ ਜੇ ਸੰਤੋਖ ਨਾ ਖਾਓ ਤੇ ਰੱਬ ਨੇ ਜੋ ਕੁ ਤੁਹਾਨੂੰ ਜੇ ਪੈਦਾ ਕੀਤਾ ਦਿੱਤਾ ਵੀ ਤੇ ਹੈਗਾ ਹੀ ਆ ਨਾ।
ਵਾਹ ਜੀ। ਠੀਕ ਹੈ ਜੀ। ਦਿੱਤਾ ਵੀ ਤਾਂ ਹੈਗਾ ਜੀ। ਬਿਲਕੁਲ ਬਿਲਕੁਲ।
ਹਾਂਜੀ
ਤੇ ਬਾਪੂ ਜੀ, ਜਿਹੜੇ ਹੁਣ ਬੱਚੇ ਬਾਹਰ ਜਾਈ ਜਾਂਦੇ ਆ, ਉਹ ਕਹਿੰਦੇ ਇੱਥੇ ਹੈ ਹੀ ਕੁਛ ਨਹੀਂ।
ਹਾਂਜੀ। ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਬਾਹਰ ਵਾਲੇ ਬੱਚਿਆਂ ਦਾ ਬੁਰਾ ਹਾਲ ਆ।
ਹਾਂਜੀ। ਅੱਛਾ ਜੀ।
ਉਹ ਜਾਣ ਕੇ ਕਰਦੇ ਆ, ਸ਼ਰਮ ਦੇ ਮਾਰੇ ਚਲੇ ਗਏ ਆ, ਤੇ ਮਾਪਿਆਂ ਨੂੰ ਇਹ ਨਹੀਂ ਆਖਦੇ ਅਸੀਂ ਮੁੜ ਆਈਏ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਜਿਹੜਾ ਤੇ ਕੋਈ ਰਿਸ਼ਤੇਦਾਰ ਅੱਗੇ ਉੱਥੇ ਆ, ਉਹਨੇ ਲਿਆ ਉਹਨੂੰ ਝੱਲ, ਉਹਦੇ ਦੇ ਪੈਰ ਲੱਗੇ ਜੀ, ਦੂਜੇ ਦੇ ਧੱਕੇ ਖਾਣ ਡਏ ਆ ਜਾਣ ਕੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਜਿੰਨੇ ਕੰਮ ਉੱਥੇ ਜਾ ਕੇ ਕਰਨਾ ਆ ਤੇ ਉਹ ਜੇ ਇੱਥੇ ਕਰੇ ਤੇ ਇੱਥੇ ਕੋ ਭੁੱਖ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਇੱਥੇ ਜੀ ਜਿਹੜੇ ਦੋਨੋਂ ਕਿੱਲਿਆਂ ਦੇ ਮਾਲਕ ਸੀ ਨਾ, ਉਹਨਾਂ ਕਮਾਈ ਕੀਤੀ, ਉਹਨਾਂ ਦੇ ਬੱਚਿਆਂ ਤੋਂ ਅੱਜ ਚਾਲੀ ਚਾਲੀ ਕਿੱਲੇ ਜ਼ਮੀਨ ਆ।
ਅੱਛਾ ਜੀ। ਕਿਆ ਬਾਤ ਹੈ।
ਤੇ ਜਿਨ੍ਹਾਂ ਤੋਂ ਚਾਲੀ ਚਾਲੀ ਕਿੱਲੇ ਸੀ, ਉਹ ਚਿੱਟੇ ਲੀੜੇ ਪਾ ਕੇ ਤੁਰੇ ਫਿਰਦੇ, ਉਹਨਾਂ ਦੇ ਬੱਚੇ ਦਿਹਾੜੀਆਂ ਕਰਨ ਡਏ।
ਆਹਾ ਹਾ ਹਾ, ਸਿਆਣੀ ਗੱਲ ਬਾਪੂ ਜੀ।
ਹਾਂਜੀ।
ਬਾਪੂ ਜੀ, ਤੁਹਾਡੇ ਕੋਲੇ ਕਿੰਨੀ ਪੈਲੀ ਪਾਕਿਸਤਾਨ ਤੋਂ ਲਾਟ ਹੋਈ ਸੀ?
ਸਾਡੇ ਜੀ ਸਾਡੇ ਕੋਲ ਸੀ ਪੈਲੀ ਲਾਟ ਹੋਈ ਪੰਤਾਲੀ ਕਿੱਲੇ।
ਅੱਛਾ ਜੀ।
ਉਹ ਹੋਰ ਬੜਾ ਵੱਡਾ ਚੱਕਰ ਸੀ।
ਅੱਛਾ ਜੀ।
ਪੈਲੀ ਸੀ ਉੱਥੇ ਸੌ ਕਿੱਲਾ।
ਅੱਛਾ ਅੱਛਾ ਜੀ।
ਜਿਨ੍ਹਾਂ ਦਾ ਜਿਵੇਂ ਆਪਾਂ ਨੂੰ ਹੁਣ ਮਾਮਲਾ ਨਹੀਂ ਲੈਂਦੀ ਸਰਕਾਰ, ਜਿਨ੍ਹਾਂ ਦਾ ਉਹ ਮਾਮਲਾ ਦਿੰਦੇ ਰਹੇ ਉਹ ਪੈਲੀ ਆਈ ਆ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ।
ਜਿਨ੍ਹਾਂ ਦਾ ਮਾਮਲਾ ਨਹੀਂ ਨਾ ਦਿੱਤਾ ਉਹ ਪੈਲੀ ਨਹੀਂ ਆਈ।
ਅੱਛਾ, ਉਹ ਪੈਲੀ ਨਹੀਂ ਆਈ ਹੈ।
ਇੱਕ ਸੌ ਕਿੱਲੇ ਦੇ ਵਿੱਚ ਪੰਤਾਲੀ ਕਿੱਲੇ ਪੈਲੀ ਆਈ ਸਾਨੂੰ, ਜਿਨ੍ਹਾਂ ਦਾ ਸਾਡੇ ਦਾਦੇ ਪੜਦਾਦੇ ਮਾਮਲਾ ਦੇ।
ਅੱਛਾ, ਮਾਮਲਾ ਦਿੰਦੇ ਸੀਗੇ।
ਹਾਂਜੀ, ਦੂਜੀ ਨਹੀਂ ਆਈ ਨਾ।
ਕਿਆ ਬਾਤ ਹੈ। ਦੂਜੀ ਨਹੀਂ ਆਈ, ਇਹ ਕਾਰਨ ਇਹੋ ਰਿਹਾ ਹੈ।
ਇਹ ਉਹਦਾ ਕਾਰਨ ਇਹੋ ਰਿਹਾ ਵੀ ਜਦੋਂ ਮਾਮਲਾ ਨਹੀਂ ਦਿੰਦੇ ਰਹੇ ਤੇ
ਅੱਛਾ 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 ਅੱਛਾ। ਜਿਹੜੀਆਂ ਪੈਲੀਆਂ ਉੱਥੋਂ ਇੱਥੇ ਨਹੀਂ ਆਈਆਂ।
ਨਹੀਂ ਆਈਆਂ।
ਸਾਡੇ ਕੋਲੇ ਵੀ ਉੱਥੇ ਮੁਰੱਬਾ ਪੈਲੀ ਸੀਗੀ, ਸਾਨੂੰ ਤਿੰਨ ਕਿੱਲੇ ਮਿਲੀ ਇੱਥੇ।
ਬਸ ਇਵੇਂ ਹੀ ਉਹ ਵੱਡੇ ਆਂਦੇ ਸੀ ਸਾਡਾ ਅੰਗਰੇਜ਼ ਕੀ ਕਰ ਲੈਣਗੇ।
ਉਹਦਾ ਕਾਰਨ ਹੀ ਇਹ ਸੀ ਹੈ। ਅੱਛਾ ਅੱਛਾ।
ਉਹਨਾਂ ਨੇ ਜਦੋਂ ਉਹ ਗਰਦੌਰੀ ਨਹੀਂ ਚਾੜੀ ਉਹ ਪੈਲੀ ਮਸ਼ਹੂਰ ਹੋ।
ਅੱਛਾ। ਅੱਛਾ ਅੱਛਾ ਅੱਛਾ, ਉੱਥੇ ਹੀ ਰਹਿ ਗਈ ਹੈ।
ਉੱਥੇ ਹੀ ਰਹੀ।
ਅੱਛਾ ਅੱਛਾ, ਆਹ ਕਾਰਨ ਹੈ ਵੀ ਪੈਲੀ ਉੱਥੋਂ ਘੱਟ ਆਪਾਂ ਨੂੰ ਤਾਂ ਆਈ ਹੈ।
ਹਾਂਜੀ। ਤਾਂ ਘੱਟ ਹੈ।
ਵੀ ਉਹ ਉੱਥੇ ਆਪਾਂ ਮਾਮਲਾ ਨਹੀਂ
ਪਹਿਲਾਂ ਹੀ ਤਾਰਦੇ ਰਹੇ ਹਾਂ, ਹੁਣ ਨਹੀਂ ਤਾਰਦੇ।
ਹੁਣ ਨਹੀਂ ਤਾਰਦੇ।
ਹੁਣ ਨਹੀਂ ਤਾਰਦੇ, ਜੇ ਕਿਤੇ ਇਹੋ ਜਿਹਾ ਧੱਕਾ ਵੱਜ ਗਿਆ ਨਾ ਜ਼ਿਮੀਂਦਾਰਾਂ ਨੂੰ, ਫੇਰ ਵੀ ਵੱਜੇ।
ਅੱਛਾ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਜਦੋਂ ਮੈਂ ਨਿੱਕਾ ਹੁੰਦਾ ਸੀ ਉਦੋਂ ਨੰਬਰਦਾਰ ਆਪਣੇ ਘਰੇ ਮਾਮਲਾ ਲੈਣ ਆਉਂਦਾ ਰਿਹਾ।
ਮਾਮਲਾ ਲੈਣ ਆਉਂਦਾ ਸੀ।
ਪਰ ਹੁਣ ਤਾਂ ਬਾਪੂ ਖਾਲ ਹੀ ਨਹੀਂ ਰਹਿ ਗਏ ਤੇ ਪਾਣੀ ਨਹੀਂ ਆਉਂਦਾ, ਹੁਣ ਤਾਂ ਮੋਟਰਾਂ ਲੱਗ ਗਏ।
ਹਾਂਜੀ। ਨਹੀਂ, ਖਾਲ ਕਿਉਂ ਨਹੀਂ ਰਹਿ ਗਏ?
ਅੱਛਾ ਜੀ।
ਜਿੱਥੇ ਖਾਲਾਂ ਦਾ ਪਾਣੀ ਪੈਂਦਾ, ਉਹ ਕਿਹੜਾ ਮਾਮਲਾ ਦਿੰਦੇ ਆ?
ਅੱਛਾ, ਉਹ ਵੀ ਨਹੀਂ ਦਿੰਦੇ ਹੈ।
ਉਹ ਵੀ ਨਹੀਂ।
ਠੀਕ ਹਾਂਜੀ ਦੋਸਤੋ, ਇਹ ਸਨ ਸਾਡੇ ਬਾਪੂ ਜੰਗ ਸ਼ੇਰ ਜੀ। ਇਹਨਾਂ ਦੇ ਕੋਲ ਨਾਲ ਅਸੀਂ ਅੱਜ ਕੀਤੇ ਆ ਕੁਝ ਵਿਚਾਰ ਸਾਂਝੇ ਵੀ ਪਾਕਿਸਤਾਨ ਦੀ ਤੇ ਇੰਡੀਆ ਦੀ ਗੱਲ ਕੀਤੀ ਏ। ਸੋ ਦੋਸਤੋ, ਇਹ ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ। ਸੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.